ਫਿਲੌਰ ਦੇ ਰਾਜਘਾਟ ਮਾਰਗ ਤੇ ਇੱਕ ਟਰੈਕਟਰ ਵੀਹ ਫੁੱਟ ਖੱਡ ਦੇ ਵਿੱਚ ਡਿੱਗਣ ਕਰਕੇ ਟਰੈਕਟਰ ਚਾਲਕ ਦੀ ਮੌਕੇ ਤੇ ਹੀ ਮੌਤ ਹੋ ਗਈ ਤੇ ਘਟਨਾ ਦੀ ਖਬਰ ਮਿਲਦਿਆਂ ਹੀ ਟਰੈਕਟਰ ਟਰਾਲੀ ਦਾ ਮਾਲਕ ਲਖਵਿੰਦਰ ਕੁਮਾਰ ਮੌਕੇ ਤੇ ਪਹੁੰਚ ਗਿਆ ਤੇ ਜਿਨ੍ਹਾਂ ਨੇ ਤੁਰੰਤ ਪੁਲਿਸ ਨੂੰ ਇਤਲਾਹ ਦਿੱਤੀ ਤੇ ਸੂਚਨਾ ਮਿਲਦੇ ਹੀ ਥਾਣਾ ਫਿਲੌਰ ਤੋਂ ਏਐਸਆਈ ਜਸਵਿੰਦਰ ਸਿੰਘ ਅਤੇ ਏਐਸਆਈ ਗੋਪਾਲ ਨੇ ਜਾਂਚ ਸ਼ੁਰੂ ਕਰ ਦਿੱਤੀ ਤੇ ਉਹਨਾਂ ਨੇ ਦੱਸਿਆ ਕਿ ਮ੍ਰਿਤਕ ਪ੍ਰਵਾਸੀ ਭਾਰਤੀ ਹੈ ਜਿਸ ਦੀ ਪਹਿਚਾਣ ਅਵਿਨਾਸ਼ ਪੁੱਤਰ ਛੋਟੇ ਲਾਲ ਵਜੋਂ ਹੋਈ ਹੈ ਤੇ ਉਹਨਾਂ ਨੇ ਦੱਸਿਆ ਕਿ ਟਰੈਕਟਰ ਟਰਾਲੀ ਪਲਟਣ ਕਰਕੇ ਹੀ ਇਸ ਦੀ ਮੌਤ ਹੋਈ ਹੈ ਤੇ ਟਰੈਕਟਰ ਦੇ ਮਾਲਿਕ ਨੇ ਦੱਸਿਆ ਕਿ ਮ੍ਰਿਤਕ ਪਹਿਲਾਂ ਉਹਨਾਂ ਦੇ ਕੋਲ ਕੰਮਕਾਜ ਕਰਦਾ ਰਿਹਾ ਤੇ ਹੁਣ ਹੀ ਬਿਨਾਂ ਦੱਸੇ ਹੀ ਘਰ ਦੇ ਬਾਹਰੋਂ ਟਰੈਕਟਰ ਟਰਾਲੀ ਲੈ ਕੇ ਨਿਕਲ ਗਿਆ ਸੀ ਤੇ ਹਾਦਸੇ ਦੇ ਬਾਰੇ ਲੋਕਾਂ ਨੇ ਫੋਨ ਰਾਹੀਂ ਉਹਨਾਂ ਨੂੰ ਜਾਣਕਾਰੀ ਦਿੱਤੀ ਸੀ। ਤੇ ਫਿਲੌਰ ਤੋਂ Phillaur Tv ਲਈ ਸੰਦੀਪ ਪਟਿਆਰਾ ਦੀ ਰਿਪੋਰਟ।
ਹੈਲੋ ਭਾਜੀ, ਕੀ ਗੱਲਬਾਤ ਹੋਈ ਆ ਤੇ ਕੀ ਕਹਿਣਾ ਚਾਹੁੰਦੇ ਆ?
ਭਾਜੀ ਗੱਲ ਇਦਾਂ ਆ, ਇਹ ਸਾਡੇ ਨਾ, ਮੇਰਾ ਨਾਮ ਲਖਵਿੰਦਰ ਕੁਮਾਰ ਆ ਜੀ।
ਕੀ ਨਾਂ ਤੁਹਾਡਾ ਪੂਰਾ? ਓਕੇ, ਕੀ ਹੋਇਆ?
ਤੇ ਇਹ ਹੈ ਨਾ ਸਾਡੇ ਬੰਦਾ ਪਹਿਲਾਂ ਦਿਹਾੜੀ ਲੱਗਾ ਹੁੰਦਾ ਸੀਗਾ ਜੀ।
ਠੀਕ ਹੈ, ਕੀ ਨਾਂ ਹੈ ਇਹਦਾ?
ਠੀਕ ਹੈ ਜੀ। ਇਹਦਾ ਨਾਂ ਨਹੀਂ ਮੈਨੂੰ ਭਾਜੀ ਪਤਾ, ਇਹ ਮਿਰਚੀ ਕਹਿੰਦੇ, ਮੰਡ ਦਾ ਹੀ ਆ।
ਓਕੇ।
ਤੇ ਹਾਂਜੀ ਹੈਗਾ ਇਹ ਪ੍ਰ- ਆਹ ਪ੍ਰਵਾਸੀ ਆ ਜੀ।
ਠੀਕ ਹੈ।
ਠੀਕ ਹੈ, ਤੇ ਇਹ ਭਾਜੀ ਸਵੇਰੇ ਹੈ ਨਾ ਕਿਤੇ ਗਿਆ ਦਿਹਾੜੀ ਦਾ ਪੁੱਛਣ, ਤੇ ਬਿਨਾਂ ਪੁੱਛੇ ਤੋਂ ਸਾਨੂੰ ਕਿਸੇ ਨੂੰ ਨਹੀਂ ਪਤਾ ਇਹ ਟਰੈਕਟਰ ਧੱਕੇ ਨਾਲ ਸਟਾਰਟ ਕਰਕੇ ਲਿਆਇਆ, ਘਰ ਦੇ ਬਾਹਰੋਂ ਖੜਾ ਸੀ।
ਠੀਕ ਹੈ।
ਹਾਂਜੀ, ਇੱਦੇ ਜੁੜਿਆ ਜੁੜਿਆ ਖੜਾ ਸਟਾਰਟ ਕਰਕੇ ਲਿਆਇਆ।
ਠੀਕ ਹੈ।
ਹਾਂਜੀ, ਘਰੇ ਕੋਈ ਨਹੀਂ ਸੀਗਾ।
ਓਕੇ, ਫੇਰ?
ਹਾਂਜੀ, ਫਿਰ ਪਤਾ ਨਹੀਂ ਸਾਨੂੰ ਤਾਂ ਹੁਣ ਇੱਥੋਂ ਫੋਨ ਗਿਆ ਸਾਰਿਆਂ ਦਾ ਵੀ ਤੁਹਾਡਾ ਟਰੈਕਟਰ ਇੱਥੇ ਪਲਟਾਇਆ ਆ।
ਹਾਂ ਹਾਂ।
ਹਾਂਜੀ, ਵੀ ਇੱਥੇ ਪਲਟਾ ਕੇ ਖੜਾ ਕੀਤਾ ਹੈ ਤੇ ਥੱਲੇ ਆ ਗਿਆ ਜੀ ਇਹ।
ਫੇਰ?
ਹਾਂਜੀ, ਰਾਹ 'ਚ ਵੀ ਲੋਕਾਂ ਨੇ ਦੇਖਿਆ ਵੀ ਰੱਜਿਆ ਸ਼ਰਾਬ ਨਹੀਂ, ਸਾਨੂੰ ਕਿਸੇ ਨੇ ਫੋਨ ਹੀ ਨਹੀਂ ਕੀਤਾ।
ਅੱਛਾ।
ਇਹਦਾ ਹੁਣ ਦੱਸਿਆ ਵੀ ਤੇ
ਸ਼ਰਾਬ ਸ਼ਰੂਬ ਆਵੇਂ ਪੀ ਪੂਪ ਰੱਖਦਾ
ਕਿੰਨੀ ਕੁ ਉਮਰ ਹੈ ਇਹਦੀ ਅੰਦਾਜ਼ਾ?
ਇਹਦੀ ਉਮਰ ਹੋਣੀ ਆ ਭਾਜੀ ਵੀਹ ਕੁ ਸਾਲ ਦੀ, ਵੀਹ
ਸੀਗਾ, ਦਾਰੂ ਦੂਰੂ ਪੀਂਦਾ ਕਾਫੀ ਸੀ।
ਵੀਹ ਬਾਈ ਤੀਹ ਕੁ ਸਾਲ।
ਵੀਹ ਤੀਹ ਕੁ ਦੇ ਨੇੜੇ ਹੈਗਾ ਜੀ।
ਮੁੱਕ ਗਿਆ ਜੀ?
ਹਾਂਜੀ ਹਾਂਜੀ।
ਤੇ ਪ੍ਰਸ਼ਾਸਨ ਨੂੰ ਇਤਲਾਹ ਦੇ ਦਿੱਤੀ?
ਨਹੀਂ ਭਾਜੀ, ਮੈਂ ਤਾਂ ਹੁਣੇ ਪਹੁੰਚਿਆ ਹੀ ਆ ਤੁਹਾਡੇ ਨਾਲ।
ਸਾਰੇ ਇਕੱਠੇ ਹੋਏ ਆ, ਬਸ ਕਰਨ ਲੱਗੇ।
ਹਾਂਜੀ
ਟਰੈਕਟਰ ਟਰਾਲੀ ਉਹਦਾ ਤੁਹਾਡਾ?
ਹਾਂਜੀ, ਟਰੈਕਟਰ ਟਰਾਲੀ ਸਾਡਾ ਜੀ।
Hello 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 hello. भाई साहब, क्या नाम है आपका?
राजेंद्र।
हाँ जी।
राजेंद्र।
ਤੇ ਆ ਜਿਹੜਾ ਮ੍ਰਿਤਕ ਹੈ ਉਹਦਾ ਨਾਮ क्या है?
अवनीश।
क्या हुआ मामला?
पता नहीं, हम तो काम करने चले गए इधर से सवेरे, ये लेकर ट्रैक्टर गए, मोटे मोटे हैं जिसका ट्रैक्टर, मैंने मना कर कि वहाँ नहीं ले जाना, ये चला ही नहीं पाता है ट्रैक्टर।
फिर?
तभी पता नहीं अपना उधर से लेकर आ गया, एक दफे और लड़ा दिया कहीं अभी दिन में।
हाँ।
फिर वहाँ से मना कर दिया उसने कि मेरे को फ़ोन किया, कहता है कि ट्रैक्टर ये लड़ा दिया है, इसका डांड कौन देगा।
हम्म हम्म
उधर उधर से ने फिर इसको देना नहीं था ट्रैक्टर, ये अपने आप उधर का दे दिन, फिर ट्रैक्टर उधर से ने लेकर आया है अपना, यहीं पर गिर गया।
हम्म
इसको देना नहीं था ट्रैक्टर, ये चला ही नहीं पाता है।
कितनी उम्र था इसका?
ये पच्चीस साल।
पच्चीस साल था ना?
Hello hello hello.
ਲੈ।
Jagpal ਜੀ, ਕੀ ਕਹਿਣਾ ਚਾਹੁੰਦੇ ਆ? ਜਸਵਿੰਦਰ ਜੀ, ਇੱਕ ਟਰਾਲੀ ਟਰੈਕਟਰ ਸਮੇਤ ਖੱਡ 'ਚ ਡਿੱਪਿਆ।
ਅਹ ਡਿੱਗਿਆ ਥੱਲੇ, ਇਹ ਡੈਡ ਬੋਡੀ, ਇਹਦੇ ਚ ਬੰਦਾ ਮਰ ਗਿਆ, ਭਈਆ ਸੀ ਚਲਾਉਂਦਾ ਸੀ।
ਹਾਂਜੀ।
ਤੇ ਹੁਣ ਦੇਖਦੇ ਆਂ ਵੀ ਇਹ ਤੇ ਜੋ ਬਣਦੀ ਕਾਰਵਾਈ ਕਰਾਂਗੇ।
ਕੀ ਜਾਣਕਾਰੀ ਅਨੁਸਾਰ ਪਤਾ ਲੱਗਾ ਵੀ ਇਹ ਖੱਡ 'ਚ ਡਿੱਗਣ ਦਾ ਕਾਰਨ ਕਿੱਦਾਂ?
ਇਹ ਦੱਸਦੇ ਆ, ਕਹਿੰਦੇ ਵੀ ਸ਼ਰਾਬੀ ਹੋਇਆ ਸੀਗਾ, ਇਹ ਚਲਾਉਂਦਾ ਸੀ, ਉਧਰੋਂ ਲੈ ਕੇ ਆਇਆ ਇਹ।
ਹਾਂ ਹਾਂਜੀ।
ਤਾਂ ਬਾਕੀ ਹੁਣ ਦੇਖਦੇ ਹਾਂ ਕੀ ਗੱਲ ਹੈ।
ਕੀ ਇਹ ਕਾਹਦਾ ਕੰਮ ਕਰਦੇ? ਰੇਤੇ ਰੁੱਤੇ ਦਾ ਕੰਮ ਕਰਦੇ? ਟਰਾਲੀ ਰੇਤੇ ਵਾਲੀ ਲੱਗਦੀ ਹੈ ਨਾ?
ਟਰਾਲੀ ਤਾਂ ਹੁਣ ਰੇਤੇ ਵਾਲੀ ਆ, ਪਤਾ ਨਹੀਂ ਹੁਣ ਇਹ ਇੱਥੇ ਕੀ ਕੰਮ ਕਰਦੇ ਆ, ਇਹ ਖੇਤੀਬਾੜੀ ਕਰਦਾ ਇੱਧਰ।
ਹਾਂ, ਕਿੰਨੀ ਕੁ ਉਮਰ ਹੈ ਮ੍ਰਿਤਕ ਦੀ?
ਵੀਹ ਕੁ ਸਾਲ ਦੀ।
ਤੀਹ ਕੁ ਸਾਲ ਦੀ ਉਮਰ।
ਠੀਕ ਸਾਲ। ਕੀ ਨਾਂ ਹੈ ਉਹਦਾ ਮੁੰਡੇ ਦਾ?
ਠੀਕ ਹੈ।
ਅਵਨੀਸ਼ ਆ।
ਨਹੀਂ।
ਅਵਨੀਸ਼।
ਸਾਨੂੰ ਛੋਟੇ ਲਾਲ।
ਠੀਕ ਹੈ।